ਭਾਈ ਹਾਥੀ ਵੀ ਸਕੂਲ ਨਾ ਜਾਣ ਦੇ ਨਵੇਂ ਨਵੇਂ ਬਹਾਨੇ ਲੱਭ ਕੇ ਲਿਆਉਂਦਾ। ਹਾਥੀ, ਸਾਡੇ ਗਵਾਂਢ 'ਚ ਇੱਕ ਮੁੰਡਾ ਯਾਰ ਛੋਟਾ ਜਿਹਾ, ਉਹਦਾ ਨਾਮ ਹਾਥੀ ਹੈ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੱਬ ਲਓ, ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਦੋਸਤੋ, ਹਾਥੀ ਦੇ ਪਾਪੇ ਨੇ ਅੱਜ ਤੜਕੇ ਹਾਥੀ ਨੂੰ ਘੇਰ ਲਿਆ। ਕਹਿੰਦਾ, ਉਰੇ ਆ ਓਏ, ਤੂੰ ਸਕੂਲ ਨਹੀਂ ਜਾਂਦਾ, ਕੀ ਗੱਲ ਆ? ਹਾਥੀ ਕਹਿੰਦਾ, ਪਾਪਾ ਮੈਂ ਨਹੀਂ ਸਕੂਲ ਜਾਂਦਾ। ਕਹਿੰਦਾ, ਸਕੂਲ ਜਾਂਦਾ ਕਿਵੇਂ ਨਹੀਂ ਤੂੰ? ਕਹਿੰਦਾ, ਬਾਬਾ ਮੈਂ ਦੱਸਾਂ ਕਿਉਂ ਨਹੀਂ ਸਕੂਲ ਜਾਂਦਾ, ਮੈਂ ਤਾਂ ਤੁਹਾਡਾ ਫਾਇਦਾ ਹੀ ਚਾਹੁੰਦਾ। ਕਹਿੰਦਾ, ਮੇਰਾ ਫਾਇਦਾ ਕਿਵੇਂ? ਹਾਥੀ ਕਹਿੰਦਾ, ਪਾਪਾ ਮੈਂ ਨਾ ਜੇ ਸਕੂਲ ਜਾਣ ਲੱਗ ਗਿਆ, ਮੈਂ ਬਹੁਤ ਜ਼ਿਆਦਾ ਪੜ੍ਹਨ ਲੱਗ ਜੂ, ਫਿਰ ਮੈਂ ਫਸਟ ਆ ਜਾਊਂਗਾ। ਜੇ ਮੈਂ ਫਸਟ ਆ ਗਿਆ, ਜਿਹੜਾ ਮੁੰਡਾ ਪਹਿਲਾਂ ਫਸਟ ਆਉਂਦਾ ਉਹ ਸੈਕਿੰਡ ਆਊ, ਫਿਰ ਉਹ ਮੈਨੂੰ ਕੁੱਟੂਗਾ, ਫਿਰ ਉਹ ਮੈਨੂੰ ਕੁੱਟੂਗਾ, ਕਹੂਗਾ ਤੂੰ ਫਸਟ ਕਿਉਂ ਆਇਆ? ਉਹ ਮੇਰੇ ਸੱਟ ਫੇਟ ਮਾਰੂ, ਮੇਰੇ ਸੱਟ ਫੇਟ ਵੱਜੂ, ਤੇਰਾ ਖਰਚਾ ਹੋ ਜੂ ਪਾਪਾ, ਤਾਂ ਨਹੀਂ ਮੈਂ ਸਕੂਲ ਜਾਂਦਾ। ਹਾਥੀ ਦਾ ਪਾਪਾ ਕਹਿੰਦਾ, ਬੰਦਾ ਬਣ ਜਾ, ਸਕੂਲ ਵਗ ਜਾ, ਪੜਿਆ ਕਰ। ਹਾਥੀ ਕਹਿੰਦਾ, ਪਾਪਾ ਮੈਂ ਪਤਾ ਕਿਉਂ ਨਹੀਂ ਸਕੂਲ ਜਾਂਦਾ, ਮੇਰਾ ਨਾ ਬੈਗ ਬਾਹਲਾ ਭਾਰੀ ਆ, ਮੈਂ ਜਦੋਂ ਤੁਰਦਾ ਅੜਕ ਕੇ ਡਿੱਗ ਜਾਂਦਾ, ਮੈਨੂੰ ਡਰ ਆ ਵੀ ਜੇ ਮੈਂ ਕਿਤੇ ਅੜਕ ਕੇ ਡਿੱਗ ਪਿਆ, ਮੇਰਾ ਸਿਰ ਸੁਰ ਪਾੜ ਗਿਆ, ਤੇਰੇ ਪੈਸੇ ਲੱਗ ਜਾਣਗੇ, ਮੇਰੇ ਸੱਟ ਵੱਜੂ। ਤਾਂ ਹਾਥੀ ਦਾ ਪਾਪਾ ਕਹਿੰਦਾ, ਉਹ ਮੈਂ ਤੈਨੂੰ ਸਾਈਕਲ ਲੈ ਦਿੰਦਾ, ਸਾਈਕਲ ਤੇ ਲੈ ਜਾਇਆ ਕਰ ਬੈਗ ਜੇ ਤੈਨੂੰ ਭਾਰੀ ਲੱਗਦਾ। ਤਾਂ ਹਾਥੀ ਕਹਿੰਦਾ, ਨਹੀਂ ਪਾਪਾ ਜੀ, ਮੈਂ ਤਾਂ ਨਾ ਐਂ ਡਰਦਾਗਾ ਵੀ ਜੇ ਮੇਰਾ ਕਿਸੇ ਨੇ ਸਾਈਕਲ ਖੋਹ ਲਿਆ, ਅਗਲਾ ਮੇਰੇ ਤੋਂ ਸਾਈਕਲ ਖੋਹਣ ਦੀ ਕੋਸ਼ਿਸ਼ ਕਰੂਗਾ, ਚੋਰ ਬਹੁਤ ਨੇ, ਮੈਂ ਸਾਈਕਲ ਰੋਕੂੰਗਾ, ਅਗਲਾ ਖੋਹੂਗਾ, ਸਾਡੀ ਲੜਾਈ ਹੋਊ, ਅਗਲਾ ਮੈਨੂੰ ਕੁੱਟੂਗਾ, ਮੈਨੂੰ ਕੁੱਟੂ, ਮੇਰੇ ਸੱਟਾਂ ਵੱਜਣਗੀਆਂ, ਤੁਹਾਡਾ ਖਰਚਾ ਆਊ, ਮੈਂ ਤੁਹਾਡਾ ਖਰਚਾ ਨਹੀਂ ਕਰਾਉਣਾ ਚਾਹੁੰਦਾ, ਤਾਂ ਕਰਕੇ ਮੈਂ ਸਕੂਲ ਨਹੀਂ ਜਾਂਦਾ ਪਾਪਾ ਜੀ। ਓਏ ਹਾਥੀ ਦੇ ਪਾਪੇ ਨੂੰ ਚੜ੍ਹ ਜਾਂਦਾ ਗੁੱਸਾ, ਉਹ ਜੁੱਤੀ ਲਾਹ ਲੈਂਦਾ। ਉਹ ਕਹਿੰਦਾ, ਤੂੰ ਸਕੂਲ ਜਾਣਾ ਕਿ ਤੇਰੇ ਫੇਰਾਂ ਜੁੱਤੀ? ਹਾਥੀ ਕਹਿੰਦਾ, ਪਾਪਾ ਜੀ ਦੇਖੋ ਗੱਲ ਇਹ ਆ ਵੀ ਮੇਰੇ ਸੱਟਾਂ ਤਾਂ ਵੱਜਣਗੀਆਂ ਹੀ, ਹੈਂ, ਤੁਹਾਡੇ ਪੈਸਿਆਂ ਦਾ ਖਰਚਾ ਵੀ ਹੋਣਾ, ਤੁਸੀਂ ਐਂ ਕਰੋ, ਮੈਂ ਨਹੀਂ ਸਕੂਲ ਸਕਾਲ ਜਾਂਦਾ, ਤੁਸੀਂ ਮੇਰੇ ਜੁੱਤੀਆਂ ਹੀ ਮਾਰ ਲਓ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank.